ਤੇ ਬਾਲ ਜਿਹੜਾ ਹੈ ਬਾਲ ਭਲਾਈ ਕਮੇਟੀ ਨੂੰ ਲਾਵਾਰਸ ਹਾਲਤ ਦੇ ਵਿੱਚ ਦੋ ਬੱਚਿਆਂ ਸਰਹਿੰਦ ਮੰਡੀ ਸ਼ਮਸ਼ਾਨ ਘਾਟ ਦੇ ਨੇੜਿਓਂ ਮਿਲੇ ਹਨ ਅਤੇ ਬੱਚਿਆਂ ਦੀ ਪੁੱਛਗਿੱਛ ਤੋਂ ਬਾਅਦ ਇੱਕ ਉਹਨਾਂ ਦਾ ਭਰਾ ਵੀ ਮਿਲਿਆ ਹੈ। ਜਾਣਕਾਰੀ ਦਿੰਦੇ ਹੋਏ ਐਡਵੋਕੇਟ ਗਗਨਦੀਪ ਸਿੰਘ ਗੁਰਾਇਆ ਨੇ ਦੱਸਿਆ ਹੈ ਕਿ ਸਰਹਿੰਦ ਰੇਲਵੇ ਲਾਈਨ ਦੇ ਨੇੜਿਓਂ ਗਊਸ਼ਾਲਾ ਦੇ ਕੋਲ ਦੋ ਬੱਚੀਆਂ ਜਿਹੜੀਆਂ ਨੇ ਲਾਵਾਰਸ ਹਾਲਤ ਦੇ ਵਿੱਚ ਮਿਲੀਆਂ ਨੇ। ਇਹਨਾਂ ਬਾਰੇ ਇਤਲਾਹ ਨਰਿੰਦਰ ਕੁਮਾਰ ਪ੍ਰਿੰਸ ਨੇ ਬਾਲ ਭਲਾਈ ਕਮੇਟੀ ਦੇ ਮੈਂਬਰ ਗਗਨਦੀਪ ਸਿੰਘ ਨੂੰ ਗੁਰਾਇਆ ਜਿਹੜਾ ਹੈ ਗਗਨਦੀਪ ਸਿੰਘ ਗੁਰਾਇਆ ਨੂੰ ਦਿੱਤੀ ਹੈ, ਜਿਸ ਤੋਂ ਬਾਅਦ ਬਾਲ ਭਲਾਈ ਕਮੇਟੀ ਦੇ ਮੈਂਬਰ ਘਟਨਾ ਵਾਲੇ ਸਥਾਨ ਤੇ ਤੁਰੰਤ ਪਹੁੰਚੇ।
ਤੇ ਸਾਨੂੰ ਅੱਜ ਸਾਡੇ ਇੱਥੋਂ ਦੇ ਮਿਊਨਿਸਪਲ ਕੌਂਸਲਰ ਨਰਿੰਦਰ ਕੁਮਾਰ ਪ੍ਰਿੰਸ ਜੀ ਦਾ ਫੋਨ ਆਇਆ ਕਿ ਦੋ ਛੋਟੀਆਂ ਬੱਚੀਆਂ ਸਰਹੰਦ ਮੰਡੀ ਜਿਹੜਾ ਸ਼ਮਸ਼ਾਨ ਘਾਟ ਆ ਉਹਦੇ ਨੇੜੇ ਜਿਹੜਾ ਕ੍ਰਿਸ਼ਨਾ ਗਊਸ਼ਾਲਾ ਹੈ ਉਹਦੇ ਨੇੜੇ ਕਿਤੇ ਲਵਾਰਸ ਹਾਲਤ ਦੇ ਵਿੱਚ ਕੋਈ ਛੱਡ ਕੇ ਚਲੇ ਗਿਆ ਸੀ। ਤਾਂ ਸਾਡੀ ਸਾਰੀ ਟੀਮ ਇੱਥੇ ਪੁੱਜੀ, ਆ ਕੇ ਦੇਖਿਆ ਛੋਟੀ ਬੱਚੀਆਂ ਦੀ, ਆ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ। ਬੱਚੀਆਂ ਦੇ ਨਾਂ ਹੈਗੇ ਨੇ ਲక్ష్ਮੀ ਤੇ ਰਾਣੀ, 4 ਤੇ 6 ਸਾਲ ਬੱਚਿਆਂ ਦੀ ਉਮਰ ਹੈ। ਤੇ ਤਾਂ ਕਰਕੇ ਪਤਾ ਕਰਿਆ ਗਿਆ ਸਾਰਾ ਕੋਈ ਬੱਚਿਆਂ ਦੇ ਆਲੇ ਦੁਆਲੇ ਉਹਨਾਂ ਬਾਰੇ ਇਨਕੁਆਇਰੀ ਕਰਾਈ ਕਿ ਕੋਈ ਕੌਣ ਉਹਨਾਂ ਨੂੰ ਲਵਾਰਸ ਹਾਲਤ ਵਿੱਚ ਛੱਡ ਗਿਆ। ਤਾਂ ਪਤਾ ਲੱਗਿਆ ਬੱਚਿਆਂ ਨੇ ਦੱਸਿਆ ਕਿ ਸਾਨੂੰ ਇੱਥੇ ਕੋਈ ਸਾਡਾ ਫਾਦਰ ਦਾ ਕੋਈ ਦੋਸਤ ਆ ਕੇ ਕੁਛ ਕੁੱਟਮਾਰ ਕਰੀ, ਉਹਨਾਂ ਨੇ ਆ ਕੇ ਸਾਨੂੰ ਛੱਡ ਕੇ ਲਵਾਰਸ ਹਾਲਤ ਦੇ ਵਿੱਚ ਕੁਛ। ਤਾਂ ਇੱਥੋਂ ਦੇ ਜਿਹੜੇ ਮੇਨ ਮੈਨੇਜਰ ਸੀ ਗਊਸ਼ਾਲਾ ਦੇ ਸਿੰਘੀ ਸਾਹਿਬ, ਉਹਨਾਂ ਨੇ ਆ ਕੇ ਬੱਚਿਆਂ ਨੂੰ ਖਵਾਇਆ ਪਿਆਇਆ ਦੁਪਹਿਰ ਦਾ ਤੇ ਫਿਰ ਆ ਕੇ ਇਨਫੋਰਮ ਕੀਤਾ। ਤੇ ਆ ਕੇ ਉਸ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਬੱਚਿਆਂ ਦਾ ਦੋਸਤ ਵੱਡਾ ਭਰਾ ਸੀ ਅੰਸ਼ੂ, ਉਹ ਵੀ ਪਾਰਕ ਦੇ ਵਿੱਚ ਕੁਦਰਤੀ ਮਿਲ ਗਿਆ ਬੱਚਿਆਂ ਨੂੰ ਸਾਨੂੰ। ਤੇ ਹੁਣ ਅੱਜ ਅਸੀਂ ਬੱਚਿਆਂ ਦੀ ਸਾਰੀ ਕਾਉਂਸਲਿੰਗ ਕਰਕੇ ਜੋ ਕਾਗਜ਼ੀ ਕਾਰਵਾਈ ਮੁਕੰਮਲ ਕਰਕੇ ਪੁਲਿਸ ਨੂੰ ਇਨਫੋਰਮ ਕਰਤਾ ਸੀ। ਅੱਜ ਦੀ ਰਾਤ ਬੱਚਿਆਂ ਨੂੰ ਸਖੀ ਵਨ ਸਟਾਪ ਸੈਂਟਰ ਦੇ ਵਿੱਚ ਰੱਖਾਂਗੇ ਤੇ ਕੱਲ ਨੂੰ ਫਿਰ ਦੇਖ ਕੇ ਬੱਚਿਆਂ ਨੂੰ ਅਸੀਂ ਕਿਸੇ ਚੰਗੇ ਹੋਮ ਦੇ ਵਿੱਚ ਜਿੱਥੇ ਉਹਨਾਂ ਦੀ ਚੰਗੀ ਪਰਵਰਿਸ਼ ਹੋ ਸਕੇ ਉੱਥੇ ਕੱਲ ਨੂੰ ਭੇਜਾਂਗੇ।
ਪਹਿਲਾਂ ਵੀ ਇਸ ਤਰ੍ਹਾਂ ਦੀ ਤੁਹਾਨੂੰ ਬੱਚੇ ਮਿਲੇ ਸੀ, ਇਹੀ ਬੱਚੇ?
ਹਾਂਜੀ ਹਾਂ, ਸਾਨੂੰ ਜਦੋਂ ਇਹਨਾਂ ਦੀ ਕਰ ਰਹੀ ਸਾਰੀ ਕਾਉਂਸਲਿੰਗ ਕਰਦੇ ਕਰਦੇ ਪਤਾ ਲੱਗਿਆ ਕਿ ਇਹੀ ਬੱਚੇ ਸਾਨੂੰ ਅੱਜ ਤੋਂ 1.5 ਸਾਲ ਪਹਿਲਾਂ ਵੀ ਇਹੀ ਬੱਚੇ ਮਿਲੇ ਸੀ, ਤਾਂ ਬੜੀ ਬੁਰੀ ਹਾਲਤ ਦੇ ਵਿੱਚ ਸੀ। ਇਹਨਾਂ ਦੇ ਆਪਸ ਜਿਹਨੀ ਫੈਮਿਲੀ ਡਿਜ਼ਰਟਡ ਫੈਮਿਲੀ ਹੈ, ਮਦਰ ਇਹਨਾਂ ਦੀ ਕਿਤੇ ਚਲੇ ਗਈ ਹੋਈ ਇਹਨੂੰ ਛੱਡ ਕੇ, ਤਾਂ ਫਾਦਰ ਹੈ ਉਹ ਇਹਨਾਂ ਦੀ ਕੋਈ ਟੇਕ ਕੇਅਰ ਨਹੀਂ ਕਰ ਰਿਹਾ। ਉਦੋਂ ਵੀ ਇਹਨਾਂ ਨੂੰ ਇੰਸਟਰਕਸ਼ਨ ਪਾਸ ਕਰਕੇ ਤਾਂ ਦੇਤਾ ਸੀ, ਜਿਹੜੀ ਇਹਨਾਂ ਦੀ ਕਸਟਡੀ ਸੀ ਇਸਦੇ ਫਾਦਰ ਨੂੰ ਦੇਤੀ ਸੀ। ਤੇ ਅਸੀਂ ਉਦੋਂ ਵੀ ਸੋਚਿਆ ਸੀ ਕਿ ਬੱਚਿਆਂ ਨੂੰ ਇਹਨਾਂ ਨੂੰ ਕਿਤੇ ਚੰਗਾ ਇਹਨਾਂ ਦੀ ਪਰਵਰਿਸ਼ ਕਰਵਾਈ ਜਾਵੇ, ਪਰ ਉਹਦੇ ਫਾਦਰ ਬਹੁਤ ਮਿੰਨਤਾਂ ਤਰਲੇ ਕਰਕੇ ਲੈ ਗਿਆ ਸੀ। ਪਰ ਹੁਣ ਦੇਖਿਆ ਕਿ ਉਹਨੇ ਬਿਲਕੁਲ ਇਹਦੀ ਟੇਕ ਕੇਅਰ ਨਹੀਂ ਕਰ ਰਿਹਾ, ਬੜੀ ਮਾੜੀ ਹਾਲਤ ਦੇ ਵਿੱਚ ਬੱਚਿਆਂ ਦੀ। ਤਾਂ ਅਸੀਂ ਬੱਚਿਆਂ ਦੇ ਚੰਗੇ ਬੈਸਟ ਇੰਟਰਸਟ ਨੂੰ ਦੇਖਦੇ ਹੋਏ ਉਹਨੂੰ ਚੰਗੇ ਹੋਮ ਦੇ ਵਿੱਚ ਭੇਜਣ ਦੀ।